ਗਗਨਦੀਪ ਕੌਰ ਅਤੇ ਤੁਸੀਂ ਦੇਖ ਰਹੇ ਹੋ ਚੈਨਲ ਪਾਵਰ ਮੀਡੀਆ ਪੰਜਾਬ ਇਸ ਵੇਲੇ ਦੀ ਵੱਡੀ ਖਬਰ ਤਾਰੀਵਾਲ ਤੋਂ ਹੈ ਜਿੱਥੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਅਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਨ ਵੱਲੋਂ ਦਫ਼ਤਰ ਨਗਰ ਕੌਂਸਲ ਤਾਰੀਵਾਲ ਵਿਖੇ ਇਲਾਕੇ ਦੀਆਂ ਸਮੱਸਿਆਵਾਂ ਦੇ ਹੱਲ ਸਬੰਧੀ ਵੱਖ-ਵੱਖਰੇ ਬਾਗਾਂ ਦੇ ਅਧਿਕਾਰੀਆਂ ਨਾਲ ਚਰਚਾ ਕੀਤੀ ਗਈ। ਇਸ ਮੌਕੇ ਤੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਨ ਨੇ ਕਿਹਾ ਸ਼ਹਿਰ ਤਾਰੀਵਾਲ ਅੰਦਰ ਦੁਕਾਨਦਾਰਾਂ ਅਤੇ ਰੇੜੀਆਂ ਫੜਹੀਆਂ ਵਾਲਿਆਂ ਵੱਲੋਂ ਸੜਕਾਂ ਕਿਨਾਰੇ ਕੀਤੀ ਨਜਾਇਜ਼ ਕਬਜ਼ੀਆਂ ਕਾਰਨ ਟ੍ਰੈਫਿਕ ਦੀ ਸਮੱਸਿਆ ਨੂੰ ਪੱਕੇ ਤੌਰ ਤੇ ਹੱਲ ਕਰਨ ਲਈ ਸਾਰੇ ਸਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਟ੍ਰੈਫਿਕ ਦੀ ਸਮੱਸਿਆ ਕਿਸੇ ਖਾਸ ਵਿਅਕਤੀ ਦੀ ਨਹੀਂ ਬਲਕਿ ਇਹ ਸਮੱਸਿਆ ਸਾਰੇ ਇਲਾਕਾ ਨਿਵਾਸੀ ਪਰ ਪ੍ਰਭਾਵਿਤ ਹੋ ਰਹੇ ਹਨ। ਇਸ ਦੇ ਹੱਲ ਲਈ ਸਾਨੂੰ ਸਭਨਾਂ ਨੂੰ ਰਲ ਕੇ ਸਹਿਯੋਗ ਕਰਨਾ ਚਾਹੀਦਾ ਹੈ ਉਹਨਾਂ ਦੱਸਿਆ ਕਿ 15 ਜਨਵਰੀ ਤੱਕ ਸਬਜ਼ੀ ਮੰਡੀ ਨੂੰ ਦਾਣਾ ਮੰਡੀ ਧਾਰੀਵਾਲ ਵਿਖੇ ਸਿਫਤ ਕੀਤਾ ਜਾਵੇਗਾ ਜਿਸ ਲਈ ਸਿਰ ਤਿਆਰ ਹੈ ਚੇਅਰਮੈਨ ਸੇਖਵਾਨ ਨੇ ਦੱਸਿਆ ਕਿ ਸੈਰ ਧਾਰੀਵਾਲ ਦਾ ਚੌਹੀ ਪੱਖੀ ਵਿਕਾਸ ਲਈ ਵੰਡ ਜਾਰੀ ਕੀਤੇ ਜਾ ਚੁੱਕੇ ਹਨ ਅਤੇ ਸ਼ਹਿਰ ਦੀ ਨੁਹਾਰ ਬਦਲਣ ਲਈ ਫੰਡਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ ਇਸ ਮੌਕੇ ਤੇ ਸਤਿਕਾਰਯੋਗ ਜੀ ਅੰਕਲ ਕਲਾਕਾਰ ईओ तारी मैडम किरण महाजन, नायब तहसीलदार अश्वनी कुमार, एसडीओ जतिंदर कुमार शर्मा, डीएसपी लखविंदर सिंह रदावा, एसएचओ सरबजीत सिंह, चेयरमैन पुपिंदर सिंह रिंका, प्रधान रमेश मैसा रमन वाला, साहिब सिंह देवीदास, सतीश वोरा, सेंट्री इंस्पेक्टर संजीव सोनी ਸੋ ਕਵਿੰਦਰ ਕੌਰ ਬਾਜਵਾ ਸਮੇਤ ਵਾਕਵਾਕ ਵਿਭਾਗਾਂ ਦੇ ਅਧਿਕਾਰੀ ਹਾਜ਼ਰ ਸੰਦੇਖੋ ਤਾਰੀਵਾਲ ਤੋਂ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ ਕਾਫੀ ਲੰਬੇ ਸਮੇਂ ਤੋਂ ਤਾਰੀਵਾਲ ਸ਼ਹਿਰ ਦੇ ਜਿਹੜੇ ਲੋਕ ਸੀਗੇ ਉਹਨਾਂ ਦੀਆਂ ਕਾਫੀ ਸਮੱਸਿਆਵਾਂ ਜਿਹੜੀਆਂ ਨੇ ਉਹ ਮੇਰੇ ਨੋਟਿਸ ਚ ਆਈਆਂ ਸੀਗੀਆਂ ਔਰ ਉਹਦੇ ਕਰਕੇ ਅੱਜ ਅਸੀਂ ਸਾਰੇ ਅੱਜ ਇੱਥੇ ਕਮੇਟੀ ਘਰ ਮੀਟਿੰਗ ਰੱਖੀ ਆ ਇੱਥੇ ਪੀਓ ਮੈਡਮ ਵੀ ਮੌਜੂਦ ਸੀਗੇ ਤਹਿਸੀਲਦਾਰ ਸਾਹਿਬ ਡੀਐਸਪੀ ਸਾਹਿਬ ਐਸਐਚਓ ਸਾਹਿਬ ਐਕਸ਼ਨ ਸੀਵਰੇਜ ਬੋਰਡ ਪੀ ਡਬਲਯੂ ਡੀ ਦੇ ਸਾਰੇ ਮੈਂਬਰਾਂ ਦੇ ਲਗਭਗ ਜਿਹੜੇ ਮੁਲਾਜ਼ਮ ਨਾ ਉੱਥੇ ਆਏ ਨੇ ਔਰ ਜਿਹੜੇ ਵੱਖ-ਵੱਖ ਸ਼ਹਿਰ ਦੇ ਲੋੜਿੰਦੇ ਮਸਲੇ ਹੀ ਉਹ ਅਸੀਂ ਵਿਚਾਰਿਆ ਸਭ ਤੋਂ ਮੇਨ ਤੇ ਜਿਹੜਾ ਇਸ ਵੇਲੇ ਦਾ ਸਭ ਤੋਂ ਮੇਨ ਮਸਲਾ ਵਾ ਟ੍ਰੈਫਿਕ ਦਾ ਉਹਦਾ ਅੱਜ ਅਹੀਂ ਪਲਾਨ ਕੀਤਾ ਵਾ ਕਿ ਤਿੰਨ ਜਗ੍ਹਾ ਸ਼ਹਿਰ ਦੇ ਵਿੱਚ ਪਾਰਕਿੰਗ ਸਪਾਟਸ ਜਿਹੜੀਆਂ ਨੇ ਉਹ ਆਇਡੈਂਟੀਫਾਈ ਕਰਕੇ ਤੇ ਉੱਥੇ ਪਾਰਕਿੰਗ ਕਰਾਈ ਜਾਊਗੀ ਔਰ ਜਿਹੜੇ ਸ਼ਹਿਰ ਚ ਕੋਈ ਨਜਾਇਜ਼ ਕਬਜ਼ੇ ਹੋਏ ਆ ਉਹਨਾਂ ਨੂੰ ਹਟਾਇਆ ਜਾਊਗਾ ਔਰ ਜਿਹੜੀਆਂ ਜਿਹੜੀਆਂ ਦੁਕਾਨਾਂ ਦੇ ਅੱਗੇ ਕੋ ਰੇੜੀਆਂ ਲੱਗਦੀਆਂ ਨੇ ਕੋਈ ਅੱਗੇ ਨੂੰ ਗਰੋਜਮੈਂਟ ਆ ਉਹਦਾ ਇੱਕ ਪੱਕਾ ਨੋਮ ਬਣਾ ਕੇ ਪੂਰੇ ਸ਼ਹਿਰ ਦੇ ਲਈ ਉਹ ਲਾਗੂ ਕੀਤਾ ਜਾਊਗਾ ਤਾਂ ਕਿ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ ਉਹਨੂੰ ਜਿਹੜਾ ਵਾ ਹੱਲ ਕੀਤਾ ਜਾਵੇ ਇਹਦੇ ਨਾਲ ਨਾਲ ਸਾਡੇ ਨੋਟਿਸ 'ਚ ਆਇਆ ਕਿ ਲਾਈਟਾਂ ਜਿਹੜੀਆਂ ਨੇ ਸਟ੍ਰੀਟ ਲਾਈਟਾਂ ਉਹ ਵੀ ਕਿਤੇ ਬੰਦ ਨੇ ਉਹ ਵੀ ਈਓ ਮੈਡਮ ਨੇ ਲਿਖ ਲਿਆ ਨੋਟ ਕਰ ਲਿਆ ਉਹ ਵੀ ਅਸੀਂ ਜਿੱਥੇ ਜਿੱਥੇ ਕੋਈ ਦਿੱਕਤ ਆ ਉਹ ਜਦਾ ਦੇਾਂਗੇ ਇਦੇ ਨਾਲ ਨਾਲ ਕੂੜੇ ਦੇ ਡੰਪ ਦਾ ਜਿਹੜਾ ਮਸਲਾ ਸੀਗਾ ਉਹ ਵੀ ਜਿਹੜਾ ਵਾ ਟੈਂਡਰ ਲੱਗ ਕੇ ਤੇ ਉਹਦੀ ਜਿਹੜੀ ਟੈਕਨੀਕਲ ਬੀਡ ਆ ਉਹ ਅਪਰੂਵ ਹੋਣ ਲਈ ਚੰਡੀਗੜ੍ਹ ਚਲੀ ਗਈ ਆ ਉਹ ਅਗਲੇ ਹਫਤੇ 'ਚ ਜਿਹੜੀ ਆ ਉਹ ਅਪਰੂਵ ਹੋ ਜੇਗੀ ਕਰੀਬ 72 ਲੱਖ ਰੁਪਏ ਜਿਹੜਾ ਵਾ ਉਹ ਪੰਜਾਬ ਸਰਕਾਰ ਵੱਲੋਂ ਆਇਆ ਹੋਇਆ ਵਾ ਔਰ ਕੂੜੇ ਦੀ ਡੰਪ ਦੀ ਜਿਹੜੀ ਸਮੱਸਿਆ ਵਾ ਉਹ ਵੀ ਹੱਲ ਹੋ ਜੂਗੀ ਇਹਦੇ ਨਾਲ ਨਾਲ ਸੀਵਰੇਜ ਦਾ ਔਰ ਜਿਹੜਾ ਸਰਫੇਸ ਵਾਟਰ ਦਾ ਜਿਹੜਾ ਪ੍ਰੋਜੈਕਟ ਆ ਉਹ ਵੀ ਅਪਰੂਵ ਹੋ ਗਿਆ ਔਰ ਜਿਹੜਾ ਜ਼ਮੀਨ ਦਾ ਵਟਾਂਡਰਾ ਵਾ ਉਹ ਹੋਣਾ ਵਾ ਉਹ ਵੀ ਮੈਂ ਵੀਡੀਓ ਸਾਹਿਬ ਨਾਲ ਗੱਲ ਕੀਤੀ ਹੈ ਡੀਡੀਪੀਓ ਸਾਹਿਬ ਨੇ ਕੋਬਜੈਕਸ਼ਨ ਲੱਗੇ ਸੀ ਪਹਿਲਾਂ ਉਹ ਰਿਮੂਵ ਕਰਕੇ ਤੇ ਜਿਹੜੇ ਡਿਵੀਜ਼ਨਲ ਡਿਪਟੀ ਡਾਇਰੈਕਟਰ ਨੇ ਰੂਰਲ ਡਵੈਲਪਮੈਂਟ ਉਹਨਾਂ ਕੋ ਫਾਈਲ ਚਲੀ ਗਈ ਆ ਔਰ ਉੱਥੋਂ ਅਸੀਂ ਜਦੋਂ ਪੜਵਾਹੀ ਕੀਤੀ ਆ ਤੇ ਪਤਾ ਲੱਗਾ ਕਿ ਅਗਲੇ ਬੁੱਧਵਾਰ ਜਾਂ ਵੀਰਵਾਰ ਉਹ ਇੱਥੇ ਆ ਕੇ ਮੌਕਾ ਵੇਖ ਕੇ ਜਿਹੜਾ ਵਾ ਜਗਾ ਅਪਰੂਵ ਕਰ ਦੇਣਗੇ ਸੋ ਆਉਣ ਵਾਲੇ ਟਾਈਮ 'ਚ ਫਿਰ 22 ਦਿਨ ਦਾ ਜਿਹੜਾ ਵਾ ਉਹ ਟੈਂਡਰ ਦਾ ਪ੍ਰੋਸੈਸ ਹੁੰਦਾ ਤੋ ਉਹ ਟੈਂਟ ਦਾ ਪ੍ਰੋਸੈਸ ਹੋ ਕੇ ਤੇ ਸੀਵਰੇਜ ਦਾ ਕੰਮ ਜਿਹੜਾ ਧਾਰੀਵਾਲ ਸ਼ਹਿਰ ਦਾ ਜਿਹੜੀ ਬੜੀ ਲੰਬੇ ਸਮੇਂ ਤੋਂ ਰਸਤਾ ਸੀ ਔਰ ਇਹਦੇ ਨਾਲ ਨਾਲ ਜਿਹੜੀ ਸਬਜ਼ੀ ਮੰਡੀ ਆ ਉਹਦਾ ਸ਼ੈੱਡ ਬਣ ਕੇ ਜਿਹੜਾ ਵਾ ਮਾਰਕੀਟ ਕਮੇਟੀ ਧਾਰੀਵਾਲ ਤਿਆਰ ਹੋ ਚੁੱਕਿਆ ਉਹ ਵੀ ਅਸੀਂ ਅਗਲੀ ਡੇਟ ਮਿਥਤੀ ਆ 15 ਜਨਵਰੀ ਉਹਦਾ ਅਸੀਂ ਉੱਥੇ ਉਸ ਦਿਨ ਉਦਘਾਟਨ ਕਰਾਂਗੇ ਔਰ ਜਿਹੜੀ ਸਬਜ਼ੀ ਮੰਡੀ ਧਾਰੀਵਾਲ ਦੀ ਆ ਉਹਨੂੰ ਅਸੀਂ ਮਾਰਕੀਟ ਕਮੇਟੀ ਧਾਰੀਵਾਲ ਚ ਜਿਹੜਾ ਵਾ ਉਹ ਸਾਰੀ ਸ਼ਿਫਟ ਕਰਾਂਗੇ ਸਰ ਇਹਦੇ ਨਾਲ ਨਾਲ ਪੀ ਡਬਲਯੂ ਡੀ ਦੀ ਰੋਡ ਬਣ ਰਹੀ ਆ ਫਤੇ ਮੰਗਲ ਤੋਂ ਸ਼ਹਿਰ ਵੱਲ ਨੂੰ ਉੱਥੇ ਥੋੜੀ ਮਹੱਲਾ ਨਿਵਾਸੀ ਜਿਹੜੇ ਆਏ ਸੀ ਉਹਨਾਂ ਮੇਰੇ ਨੋਟਿਸ 'ਚ ਲੈ ਆਇਆ ਕਿ ਸੜਕ ਕੁੱਚੀ ਕਰਕੇ ਬਣਾਈ ਜਾ ਰਹੀ ਆ ਉਹ ਵੀ ਐਸਟੀਓ ਸਾਹਿਬ ਮੌਕੇ ਤੇ ਮੌਜੂਦ ਨੇ ਉਹਨਾਂ ਨੂੰ ਅਸੀਂ ਸਾਰੀ ਇਹ ਮਸਲਾ ਦੱਸਤਾ ਔਰ ਉਹਨਾਂ ਨੇ ਯਕੀਨ ਦਿਵਾਤਾ ਆ ਕਿ ਹਾਂ ਸੜਕ ਦਾ ਜਿਹੜਾ ਲੈਵਲ ਆ ਉੱਚਾ ਨਹੀਂ ਕੀਤਾ ਜਾਊਗਾ ਸੇਮ ਲੈਵਲ ਦੇ ਉੱਤੇ ਜਿਹੜੀ ਆ ਉਹ ਸਾਰੀ ਸੜਕ ਦੀ ਸਾਰੀ ਬੜੀ ਵਧੀਆ ਢੰਗ ਨਾਲ ਕੀਤੀ ਜਾਊਗੀ ਔਰ ਹੋਰ ਵੀ ਜਿਹੜੇ ਕੋ ਮਸਲੇ ਆ ਹੈਗੇ ਨੇ ਉਹ ਅਸੀਂ ਮੌਕੇ ਤੇ ਜਿਹੜੇ ਉਹ ਹੱਲ ਕਰਦੇ ਨੇ ਨਹੀਂ ਮੁੱਦਾ ਹੀ ਇਹ ਰੱਖਿਆ ਮੀਟਿੰਗ ਦਾ ਕਿ ਜਿੰਨੇ ਨਜਾਇਜ਼ ਕਬਜ਼ੇ ਹੋਏ ਆ ਉਹਨਾਂ ਨੂੰ ਅਸੀਂ ਦੂਰ ਕਰਨਾ ਔਰ ਮੈਂ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਤੁਸੀਂ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਹਰ ਇੱਕ ਨੂੰ ਬੁਲਾਓ ਜਿੰਨੇ ਇੱਥੇ ਯੂਨੀਅਨ ਨੇ ਜਾਂ ਜਿੰਨੀਆਂ ਪਾਰਟੀਆਂ ਦੇ ਨੁਮਾਇੰਦੇ ਆ ਜਾਂ ਕੋਈ ਸਮਾਜਿਕ ਜਥੇਬੰਦੀਆਂ ਵੀ ਨੇ ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੂੰ ਸਾਰਿਆਂ ਨੂੰ ਕੌਨਫੀਡੈਂਸ 'ਚ ਲਾਇਕ ਕੇ ਤੇ ਫਿਰ ਇਹ ਮੁਹਿੰਮ ਸ਼ੁਰੂ ਕਰੋ ਤਾਂ ਕਿ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ ਕਿਉਂਕਿ ਇਹ ਸਮੱਸਿਆ ਇਕੱਲੀ ਸਾਡੀ ਨਹੀਂ ਗਈ ਸਾਰੇ ਸ਼ਹਿਰ ਵਾਸੀਆਂ ਦੀ ਸਮੱਸਿਆ ਵਾ ਤੇ ਇਹਨੂੰ ਅਸੀਂ ਰਲ ਕੇ ਦੂਰ ਕਰੀਏ ਸਹਿਯੋਗ ਦੇਣਾ ਵਾ ਉਹ ਸਾਰਿਆਂ ਨੂੰ ਦੇਣਾ ਪਊ ਸਰ ਕਦੋਂ ਤੱਕ ਜਿਹੜੇ ਨਿਯਾਜ ਗੱਪੇ ਹਟਾਈ ਜਾਣਗੇ ਇਹ ਅਗਲੇ ਹਫ਼ਤੇ ਤੋਂ ਮੁਹਿੰਮ ਜਿਹੜੀ ਆ ਇਹ ਸ਼ੁਰੂ ਹੋ ਜੇਗੀ ਔਰ ਅਗਲੇ ਹਫ਼ਤੇ ਤੋਂ ਜਿਹੜੇ ਆ ਨਿਯਾਜ ਗੱਪੇ ਹਟਾਉਣੀ ਸ਼ੁਰੂ ਕਰ ਦਿੱਤੇ ਜਾਣਗੇ ਸਰ ਪਾਚਣ ਤੋਂ ਜੀ ਥੋੜਾ ਅਡਵਾਂਸ ਨਗਰ ਕੌਂਸਲ ਤੋਂ ਬਾਹਰ ਨਿਕਲੋ ਇਥੋਂ ਸ਼ੁਰੂ ਹੋ ਜਾਂਦੇ ਨੇ ਨਿਯਾਜ ਗੱਪੇ ਹਾਂ ਮੇਰੇ ਨੋਟਿਸ 'ਚ ਆ ਗਿਆ ਵਾ ਇਹ ਅਗਲੇ ਹਫ਼ਤੇ ਤੋਂ ਕਿਉਂਕਿ ਇਹ ਮੈਡਮ ਨਵੇਂ ਆਏ ਆ ਅਜੇ ਆ ਦੂਜੀ ਤੀਜੀ ਵਾਰਾਂ ਹੀ ਇੰਨਾ ਨੇ ਵੈਸੇ ਵੀ ਸੋ ਮੰਗਲਵਾਰ ਤੋਂ ਇਹ ਮਹਿੰਮ ਸ਼ੁਰੂ ਕਰਨੀ ਸੀਗੀ ਸੋ ਆਪਾਂ ਮੀਟਿੰਗ ਪਹਿਲਾਂ ਹੀ ਕਰ ਲਈ ਆ ਵਧੀਆ ਪਲਾਨ ਤਰੀਕੇ ਨਾਲ ਸਾਰੇ ਮਹਿਕਮੇ ਵੀ ਅੱਜ ਆ ਗਏ ਆ ਸੋ ਇਹਦਾ ਕੰਮ ਜਿਹੜਾ ਵਾ ਪਹਿਲੋਂ ਤੇ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਇੱਥੋਂ ਹੀ ਕਹਿੰਦੇ ਨਾ ਆਪਣੇ ਘਰੋਂ ਕੰਮ ਸ਼ੁਰੂ ਕਰਨਾ ਚਾਹੀਦਾ ਇੱਥੋਂ ਹੀ ਕੰਮ ਸ਼ੁਰੂ ਕਰ ਸਰ ਹਰ ਮੀਟਿੰਗ 'ਚ ਕੀ ਆ ਜਾਂਦਾ ਨੇ ਯਾਦ ਕਰ ਜੇ ਹਟਾ ਦੇ ਪਰ ਹਟਦੇ ਆ ਨਹੀਂ ਨਹੀਂ ਵੇਖੋ ਪਹਿਲੋਂ ਇਹ ਗੱਲਾਂ ਜ਼ਰੂਰ ਹੁੰਦੀਆਂ ਰਹੀਆਂ ਪਰ ਅੱਜ ਤੁਸੀਂ ਵੇਖੋ ਕਿ ਸਾਰੇ ਡਿਪਾਰਟਮੈਂਟ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕੀਤੇ ਕਿਉਂਕਿ ਅੱਗੇ ਆਪਾਂ ਇੱਕ ਮੈਕਮੇ ਨੂੰ ਕਹਿੰਦਾ ਏ ਉਹ ਦੂਜੇ ਨੂੰ ਕਹਿ ਦਿੰਦਾ ਏ ਦੂਜਾ ਮੈਕਮਾ ਤੀਜੇ ਨੂੰ ਕਹਿਣਾ ਤੀਜਾ ਚੌਥੇ ਨੂੰ ਕਹਿ ਦਿੰਦਾ ਅੱਜ ਚਾਰੇ ਮੈਕਮੇ ਇੱਥੇ ਮੌਜੂਦ ਆ ਪੀਓ ਮੈਡਮ ਵੀ ਮੌਜੂਦ ਨੇ ਡੀਐਸਪੀ ਸਾਹਿਬ ਵੀ ਮੌਜੂਦ ਨੇ ਤਹਿਸੀਲਦਾਰ ਸਾਹਿਬ ਵੀ ਮੌਜੂਦ ਨੇ ਔਰ ਪੀਡਬਲਯੂਡੀ ਦੇ ਐਸਟੀਓ ਸਾਹਿਬ ਵੀ ਮੌਜੂਦ ਆ ਇਹਨਾਂ ਚਾਰਿਆਂ ਦੀ ਮੌਜੂਦਗੀ 'ਚ ਹੀ ਫੈਸਲਾ ਹੋਇਆ ਵਾ ਔਰ ਇਹ ਚਾਰੇ ਆਪਸ 'ਚ ਸਹਿਯੋਗ ਕਰਕੇ ਜਿਹੜਾ ਵਾ ਇਹ ਸਮੱਸਿਆ ਦਾ ਹੱਲ ਕਰ